ਲੋਕ ਸਭਾ ਮਕਾ ਖਡੂਰ ਸਭ ਦੇ ਸਮੂਹ ਵੋਟਰਾਂ ਨੂੰ ਵਸੀਆਂ ਨੂੰ ਰਾਜਨੀਤੀ ਦਾ ਖਲਸਾ ਰਾਜਨੀਤੀ ਦੀ ਫਤਿਹ ਮੈਂ ਹਮੇਸ਼ਾ ਹੀ ਪੋਜੀਟਿਵ ਰਾਜਨੀਤੀ ਕੀਤੀ ਜਿੱਦੇ ਨਾਲ ਲੋਕਾਂ ਦਾ ਭਲਾ ਹੋਵੇ ਇਹਦੇ ਨਾਲ ਸਦਾ ਪੰਜਾਬ ਤੇ ਸਾਡਾ ਇਲਾਕਾ ਖਸ਼ਹਾਰ ਹੋਵੇ ਮੈਂ ਇਸ ਗੱਲ ਦਾ ਹਮੇਸ਼ਾ ਮਦਈ ਹਾਂ ਔਰ ਜਿਸ ਤਰ੍ਹਾਂ ਦਾ ਮਾਹੌਲ ਲੋਕ ਸਭਾ ਹਲਕਾ ਖਦੂਦ ਸਭ ਦੇ ਵਿੱਚ ਸਿਰਜਿਆ ਗਿਆ ਸੀਗਾ ਹਾਂਜੀ ਔਰ ਮੇਰੀ ਵੀ ਮਜਬੂਰੀ ਬਣਦੀ ਸੀ ਉਸ ਜਿਹੜਾ ਆ ਜਵਾਬ ਦੇਣ ਦਾ ਜਾਂ ਸਵਾਲਾਂ ਦੇ ਜਵਾਬ ਮੰਗਣ ਦਾ ਪਰ ਮੈਂ ਇਹ ਦੱਸ ਦੇਵਾਂ ਕਿ ਮੈਂ ਅਜੇਹੀ ਰਾਜਨੀਤੀ ਦਾ ਗੁਜ਼ਾਰਾ ਨਹੀਂ ਮੈਂ ਹਮੇਸ਼ਾ ਹੀ ਆਪਕਿ ਸਾਕੀ ਸਤਿਗੁਰੂ ਤੇ ਔਰ ਜੀਵਨ ਨਾਲ ਲੋਕ ਖਿਸ਼ਹਾਲ ਹੋਣ ਤੇ ਲੋਕ ਤਰੱਕੀ ਕਰ ਸਕਣ ਤੇ ਜਾਂ ਜਿਹੜੀਆਂ ਪਿੱਛੇ ਢਿੱਤੇ ਦੇ ਵਿੱਚ ਜੇ ਮੈਨੂੰ ਸ਼ਕਤੀ ਦਿੰਦੇ ਰਹੀਏ ਸੰਗਤ ਤੇ ਉਹਦੇ ਜੈਜ ਮਰਤੋਂ ਕਰਦੇ ਹੋਇਆ ਸਹੀ ਮਰਤੋਂ ਕਰਦੇ ਹੋਆ ਆਪ ਦੀ ਬਿੱਤ ਤੋਂ ਵੱਧ ਕੇ ਜੋ ਮੈ ਰੂਹਨ ਨਵਾਸੇ ਦਾ ਹੁੰਦਾ ਸੀ ਮੇਨ ਆਇਆ ਔਰ ਮੈਂ ਇਹੀ ਦੱਸਣਾ ਚਾਹੁੰਦਾ ਕਿ ਨਾਤ ਮੇਰਾ ਕੜਤਨ ਦੀ ਰਾਜਨੀਤੀ ਕਰਨ ਦਾ ਕੋਈ ਏਜੰਡਾ ਹੈ ਤੇ ਨਾ ਮੈਂ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਆ ਉਹਦੇ ਤੋਂ ਕੋਈ ਬਾਲਾ ਖੁਸ਼ੀ ਔਰ ਮੈਂ ਆਪਣੇ ਮੇਨ ਇਲੈਕਸ਼ਨ ਏਜੰਡੇ ਤੇ ਪਹਿਲਾਂ ਵੀ ਤਾਂ ਇਹ ਕਲੀਅਰ ਕਰ ਸਕਾਂ ਇਹ ਕਰ ਚੁੱਕਾ ਹਾਂ ਜਿੱਥੇ ਬੰਦੀ ਸਿੰਘਾਂ ਦਾ ਮਸਲਾ ਆ ਉਹ ਮੇਰੇ ਵਾਸਤੇ ਪ੍ਰਾਇੋਰਟੀ ਹੈ ਉਹ ਸਾਰੇ ਪੰਜਾਬੀਆਂ ਵਾਸਤੇ ਪ੍ਰਾਇੋਰਟੀ ਹੈ ਚਾਹ ਕਿਸੇ ਵੀ ਧਰਮ ਦੇ ਨਾਲ ਜਾਤ ਦੇ ਨਾਲ ਵਰਗ ਦੇ ਨਾਲ ਸਬੰਧਤ ਹੁਣ ਕਿਉਂਕਿ ਉਹਨਾਂ ਨਾਲ ਬੇਇਨਸਾਫੀ ਹੋ ਰਹੀ ਹੈ ਔਰ ਉਮਰਦੇਸ਼ ਪੜਾ ਤੇ ਚਲੇ ਗਏ ਹੈ ਕਿ ਉਹਨਾਂ ਦਾ ਘਰਾਂ ਦੇ ਬਚਾਉਣਾ ਬਹੁਤ ਜ਼ਰੂਰੀ ਉਹਨਾਂ ਨੂੰ ਇਨਸਾਨ ਮਨਣਾ ਚਾਹੀਦਾ ਤੇ ਚਾਹ ਕੋਈ ਵੀ ਕਿਸੇ ਵੀ ਧਰਮ ਦਾ ਹੋਵੇ ਜੇ ਕਿਸੇ ਨਾਲ ਧਿਆਤ ਹੀ ਹੁੰਦੀ ਏ ਤੇ ਗੱਸਾ ਸਿੰਘ ਮਟੋਹਾ ਉਹ ਉੱਥੇ ਉਹਦੇ ਹੱਕ ਤੇ ਬੋਲੂ ਤੇ ਇੱਥੇ ਪੰਜਾਬ ਦੇ ਉਹਨਾਂ ਪੁੱਤਰਾਂ ਦੇ ਨਾਲ ਉਹਨਾਂ ਸਿੱਖ ਇਹਦੇ ਨੌਜਵਾਨੀ ਚ ਗਏ ਸੀ ਤੇ ਅੱਜ ਬੜਾਬੇ ਚ ਆ ਗਏ ਨੇ ਉਹਨਾਂ ਦੀ ਗੱਲ ਤੇ ਉਹਨਾਂ ਦੀ ਗੱਲ ਕਰਨਾ ਮੇਰਾ ਪਹਿਲਾ ਫਰਜ਼ ਬਣਦਾ ਪਰ ਮੈਂ ਇਹ ਵੀ ਕਲੀਅਰ ਕਰਨਾ ਚਾਹਣਾ ਆ ਕਿ ਅਸੀਂ ਬੜੇ ਫੜਾ ਦੇਖੇ ਨੇ ਜ਼ਿੰਦਗੀ ਚ ਬਹੁਤ ਮਾਹੌਲ ਦੇਖੇ ਨੇ ਔਰ ਪੰਜਾਬ ਦੇ ਵਿੱਚ ਉਹ ਵੀ ਦੌਰ ਦੇਖਿਆ ਹੈ ਭਾਵਿਆ ਸੀ ਹੱਕ ਮੰਗਦੇ ਸੀਗੇ ਹੱਕ ਨਹੀਂ ਦਿੱਤੇ ਗਏ ਤੇ ਸਭ ਉਲਟਾ ਸ਼ਿਕਾਰ ਖੜਿਆ ਗਿਆ ਉਹਦਾ ਸਾਰੇ ਪੰਜਾਬ ਦੇ ਸਮੂਹ ਭਾਈਚਾਰਿਆਂ ਨੂੰ ਨੁਕਸਾਨ ਪਿਆ ਮੈਂ ਉਸ ਤਜਰਬੇ ਤੇ ਇਹ ਗੱਲ ਕਹਿਣਾ ਚਾਹੁੰਦਾ ਕਿ ਜੇ ਅਸੀਂ ਪੰਜਾਬ ਦੇ ਵਾਰਸ ਐ ਜੇ ਅਸੀਂ ਪੰਜਾਬ ਦਾ ਭੜਾ ਚੋਣੇ ਜੇ ਅਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਦਾ ਭੜਾ ਚੋਣੇ ਤੇ ਫਿਰ ਪੰਜਾਬ ਦੇ ਵਿੱਚ ਸੁੱਖ ਸ਼ਾਂਤੀ ਜ਼ਰੂਰੀ ਪੰਜਾਬ ਦੇ ਵਿੱਚ ਅਮਨ ਕਹਿਣ ਜ਼ਰੂਰੀ ਹੈ ਪੰਜਾਬ ਦੇ ਵਿੱਚ ਭਾਈਚਾਰਕ ਸਾਥ ਜਿਹੜੀ ਤਾਂ ਕੋਈ ਕਿਸੇ ਵੀ ਧਰਮ ਨਾਲ ਸੰਬੰਧਿਤ ਹੈ ਸਿੱਖ ਹੈ ਜਾਂ ਹਿੰਦੂ ਹੈ ਜਾਂ ਮੁਸਲਮਾਨ ਈਸਾਈ ਹੈ ਉਹ ਭਾਈਚਾਰਕ ਸਾਂਝ ਜਿਹੜੀ ਹੈ ਉਹ ਮਜ਼ਬੂਤ ਹੋਣੀ ਚਾਹੀਦੀ ਹੈ ਸ਼ਾਂਤੀ ਦਾ ਮਾਹੌਲ ਹੋਣਾ ਚਾਹੀਦਾ ਹੈ ਔਰ ਹਰੇਕ ਦਾ ਹਰ ਕੋਈ ਸਤਕਾਰ ਕਰੇ ਆਪ ਦੇ ਧਰਮ ਦੇ ਵਿੱਚ ਦਿੜ ਨਿਸ਼ਚਾ ਤੇ ਸ਼ਰਧਾ ਰੱਖੇ ਤੇ ਆਸਥਾ ਰੱਖੇ ਤੇ ਦੂਜਿਆਂ ਨੂੰ ਗਲ ਬਕੜੀ ਵਿੱਚ ਲੈ ਕੇ ਥੱਲੇ ਜਿਵੇਂ ਮਹਾਰਾਜਾ ਰਣਜੀਤ ਸਿੰਘ ਤੇ ਕਿਸੇ ਨੇ ਨਹੀਂ ਬਣ ਜਾਣਾ ਪਰ ਅਸੀਂ ਉਹਨੂੰ ਯਾਦ ਰੱਖਣ ਵਾਲੇ ਉਹਦੇ ਵਾਰਿਸ ਹੈ ਸਾਨੂੰ ਸਾਰਣ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜੋ ਮਹਾਰਾਜਾ ਰਣਜੀਤ ਸਿੰਘ ਨੇ ਸਿੱਖ ਰਾਜ ਵੜੇ ਜੇ ਸੋਚ ਨੂੰ ਲੈ ਕੇ ਉਹ ਚੱਲੇ ਸੀ ਜੇ ਸੋਚ ਨੂੰ ਲੈ ਕੇ ਉਹਨਾਂ ਪੰਜਾਬ ਦੀ ਖਾਲਸਾ ਰਾਜ ਦੀ ਖਾਲਸਾ ਸਰਕਾਰ ਦੀ ਉਸ ਸਮੇਂ ਸੇਵਾ ਕੀਤੀ ਸੀਗੀ ਤੇ ਜਿਸ ਤਰ੍ਹਾਂ ਉਹਨਾਂ ਨੇ ਸਮਝੀ ਖਾਲਸਾ ਸਰਕਾਰ ਦੇ ਵਿੱਚ ਸਾਰਿਆਂ ਦੀ ਇੱਕ ਭਾਈਵਾਲਤਾ ਇੱਕ ਸਾਂਝੀ ਜਿਹੜੀ ਆ ਹਾਂਜੀ ਭਾਈਚਾਰਕ ਸਾਂਝ ਮਜ਼ਬੂਤ ਰੱਖੀ ਸੀਗੀ ਉਸੇ ਤਰ੍ਹਾਂ ਸਾਂਝ ਸਾਡੀ ਭਾਈਚਾਰਕ ਜਿਹੜੀ ਹੈ ਸਾਂਝ ਤੇ ਬਥਈ ਹੈ ਔਰ ਸ਼ਾਂਤੀ ਚਾਹੁੰਦੇ ਆ ਕਿ ਪੰਜਾਬ ਖੁਸ਼ਹਾਲ ਹੋਵੇ ਬੜੇ ਮਸਲੇ ਨੇ ਕਿਸਾਨੀ ਦੇ ਨੇ ਮਜ਼ਦੂਰਾਂ ਦੇ ਨੇ ਵਪਾਰੀਆਂ ਦੇ ਨੇ ਆਰਥਿਕ ਮਸਲੇ ਨੇ ਸਾਡੇ ਨੌਜਵਾਨਾਂ ਦੀ ਬੇਰੁਜ਼ਗਾਰੀ ਦੇ ਮਸਲੇ ਨੇ ਔਰ ਆਪਣੇ ਹੱਕਾਂ ਤੇ ਹਕੂਕਾਂ ਦੇ ਮਸਲੇ ਨੇ ਜਿਹੜਾ ਮੈਂ ਬੇਨਤੀ ਕਰਦਾ ਕਿ ਅਸਲੀ ਝੰਡਾ ਆ ਦੇ ਅਪਾ ਇਸ ਅਜੰਡੇ ਤੇ ਫੋਕਸ ਕਰੀਏ ਇਸ ਅਜੰਡੇ ਤੇ ਚੱਲੀਏ ਹਾਂਜੀ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਮੇਰਾ ਜੋ ਅਜੰਡਾ ਜਾਂ ਮਕਰੂਪਚ ਉਹ ਮੈਂ ਤੁਹਾਡੇ ਨਾਲ ਸੰਖੇਪ ਕਰਾਂ ਪ੍ਰਮਾਣ ਕਰਨਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ